ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਹੀ ਖਾਸ ਕਹਾਣੀ ਦੀ, ਜਿਸ ਦਾ ਨਾਂ ਹੈ ਕਾਰ ਖਿਡੌਣਾ। ਗੁਰਬਚਨ ਸਿੰਘ ਭੁੱਲਰ ਦੀ ਲਿਖੀ ਇਹ ਕਹਾਣੀ ਦੇਖਣ ਨੂੰ ਤਾਂ ਇੱਕ ਖਿਡੌਣੇ ਦੀ ਹੈ, ਪਰ ਅਸਲ ਵਿੱਚ ਇਹ ਇੱਕ ਬਹੁਤ ਵੱਡੀ ਸੱਚਾਈ ਬਿਆਨ ਕਰਦੀ ਹੈ। ਇੱਕ ਅਜਿਹੀ ਕਹਾਣੀ ਜੋ ਸੱਚੀ ਸੋਚਣ ਲਈ ਮਜਬੂਰ ਕਰ ਦਿੰਦੀ ਹੈ।
ਸੋ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇੱਕ ਬਹੁਤ ਹੀ ਸਾਧਾਰਨ, ਪਰ ਸੱਚ ਕਹਾਂ ਤਾਂ ਬੜੇ ਡੂੰਘੇ ਸਵਾਲ ਨਾਲ ਕਿ ਭਾਈ, ਖਿਡੌਣਾ ਖੇਡਣ ਲਈ ਹੁੰਦਾ ਹੈ ਜਾਂ ਸਿਰਫ ਵੇਖਣ ਲਈ? ਬਸ ਇਹੀ ਸਵਾਲ ਏ ਜਿਹੜਾ ਸਾਨੂੰ ਕਹਾਣੀ ਦੇ ਅਸਲ ਮੁੱਦੇ ਤੱਕ ਲੈ ਕੇ ਜਾਵੇਗਾ।
ਚਲੋ ਕਹਾਣੀ ਦੇ ਪਹਿਲੇ ਹਿੱਸੇ ਵੱਲ ਵਧਦੇ ਹਾਂ। ਇੱਥੇ ਸਾਡੀ ਮੁਲਾਕਾਤ ਹੁੰਦੀ ਹੈ ਇੱਕ ਛੋਟੀ ਜਿਹੀ ਬੱਚੀ ਨਾਲ ਤੇ ਉਸਦੇ ਇੱਕ ਬਹੁਤ ਹੀ ਖਾਸ ਖਿਡੌਣੇ ਨਾਲ। ਪਰ ਗੱਲ ਇਹ ਹੈ ਕਿ ਇਹ ਕੋਈ ਐਵੇਂ ਜਿਵੇਂ ਦਾ ਖਿਡੌਣਾ ਨਹੀਂ ਹੈ, ਇਹ ਤਾਂ ਉਹ ਖਿਡੌਣਾ ਹੈ ਜਿਸ ਨੂੰ ਹੱਥ ਲਾਉਣ ਦੀ ਵੀ ਇਜਾਜ਼ਤ ਨਹੀਂ ਹੈ।
ਤਾਂ ਹੁੰਦਾ ਕੀ ਹੈ ਕਿ ਮੀਤ ਨਾਂ ਦੀ ਇੱਕ ਛੋਟੀ ਬੱਚੀ, ਉਹ ਘਰ ਦੇ ਸ਼ੋਕੇਸ ਵਿੱਚੋਂ ਇੱਕ ਬੜੀ ਪਿਆਰੀ ਜਿਹੀ ਖਿਡੌਣਾ ਕਾਰ ਚੁੱਕ ਲੈਂਦੀ ਹੈ ਤੇ ਬਸ ਜਿਵੇਂ ਹੀ ਉਹ ਚੁੱਕਦੀ ਹੈ, ਉਸ ਦੇ ਮਾਪਿਓ ਭੱਜੇ ਆਉਂਦੇ ਨੇ ਉਸ ਨੂੰ ਰੋਕਣ ਲਈ। ਇੱਕ ਪਾਸੇ ਤਾਂ ਹੈ ਮੀਤ ਦਾ ਬਾਲ ਮਨ, ਜਿਹੜਾ ਉਸ ਖਿਡੌਣੇ ਨਾਲ ਖੇਡਣਾ ਚਾਹੁੰਦਾ ਹੈ, ਤੇ ਦੂਜੇ ਪਾਸੇ ਨੇ ਮਾਪੇ, ਜਿਨ੍ਹਾਂ ਨੂੰ ਡਰ ਹੈ ਕਿ ਹਾਏ, ਕਿਤੇ ਮਹਿੰਗਾ ਖਿਡੌਣਾ ਟੁੱਟ ਹੀ ਨਾ ਜਾਵੇ।
ਹੁਣ ਸਵਾਲ ਇਹ ਹੈ ਕਿ ਇਸ ਖਿਡੌਣੇ ਵਿੱਚ ਅਜਿਹਾ ਕੀ ਖਾਸ ਸੀ? ਵੈਲ, ਇਹ ਕੋਈ ਆਮ ਖਿਡੌਣਾ ਨਹੀਂ ਸੀ, ਬਿਲਕੁਲ ਇੱਕ ਅਸਲੀ ਕਾਰ ਦੀ ਨਕਲ, ਬਹੁਤ ਹੀ ਸੋਹਣੀ, ਬਾਰੀਕੀ ਨਾਲ ਬਣਾਈ ਹੋਈ। ਇੰਗਲੈਂਡ ਤੋਂ ਕਿਸੇ ਰਿਸ਼ਤੇਦਾਰ ਨੇ ਭੇਜੀ ਸੀ। ਤਾਂ ਸਮਝ ਲਓ, ਮਾਪਿਆਂ ਲਈ ਇਹ ਖਿਡੌਣਾ ਘੱਟ ਤੇ ਖਜ਼ਾਨਾ ਜ਼ਿਆਦਾ ਸੀ।
ਇੱਥੇ ਹੀ ਕਹਾਣੀ ਦਾ ਸਾਰਾ ਟਕਰਾਅ ਸਾਡੇ ਸਾਹਮਣੇ ਆ ਜਾਂਦਾ ਹੈ। ਦੇਖੋ, ਮੀਤ ਲਈ ਇਹ ਕਾਰ ਇੱਕ ਖਿਡੌਣਾ ਹੈ ਜਿਸ ਨਾਲ ਖੇਡਿਆ ਜਾਂਦਾ ਹੈ, ਪਰ ਉਸ ਦੇ ਮਾਪਿਆਂ ਲਈ ਇਹ ਇੱਕ ਖਜ਼ਾਨਾ ਹੈ, ਇੱਕ ਸਜਾਵਟ ਦੀ ਚੀਜ਼। ਦੋਵਾਂ ਦੀ ਸੋਚ 'ਚ ਜ਼ਮੀਨ ਆਸਮਾਨ ਦਾ ਫਰਕ ਹੈ।
ਤੇ ਇਹ ਕੋਈ ਅੱਜ ਦੀ ਗੱਲ ਨਹੀਂ ਸੀ। ਸਾਲਾਂ ਤੋਂ ਇਸ ਕਾਰ ਨੂੰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਿਆ ਗਿਆ ਸੀ, ਕਦੇ ਕੱਪੜਿਆਂ ਦੇ ਟਰੰਕ ਵਿੱਚ ਲੁਕੋ ਕੇ ਤੇ ਹੁਣ ਸ਼ੀਸ਼ੇ ਵਾਲੇ ਸ਼ੋਕੇਸ ਪਿੱਛੇ। ਤੇ ਜਿੰਨਾ ਇਸ ਨੂੰ ਦੂਰ ਰੱਖਿਆ ਗਿਆ, ਓਨਾ ਹੀ ਬੱਚੀ ਦੇ ਮਨ ਵਿੱਚ ਇਸ ਨੂੰ ਪਾਉਣ ਦੀ ਤਾਂਘ ਵੱਧਦੀ ਗਈ। ਕੁਦਰਤੀ ਗੱਲ ਹੈ ਨਾ?
ਚਲੋ ਜੀ, ਹੁਣ ਕਹਾਣੀ ਵਿੱਚ ਆਉਂਦਾ ਹੈ ਇੱਕ ਵੱਡਾ ਮੋੜ। ਜੋ ਕਹਾਣੀ ਸੁਣਾ ਰਿਹਾ ਹੈ, ਉਸ ਦਾ ਧਿਆਨ ਘਰ ਦੇ ਅੰਦਰੋਂ ਹਟ ਕੇ ਬਾਹਰ ਗਲੀ ਵੱਲ ਜਾਂਦਾ ਹੈ ਤੇ ਉੱਥੇ ਜੋ ਉਹ ਦੇਖਦਾ ਹੈ, ਉਹ ਬਿਲਕੁਲ ਹੀ ਵੱਖਰਾ ਮਾਜਰਾ ਹੈ।
ਘਰ ਦੇ ਅੰਦਰ ਜਿੱਥੇ ਇੱਕ ਖਿਡੌਣੇ ਨੂੰ ਲੈ ਕੇ ਇੰਨੀ ਚੁੱਪ ਚਪੀਤੀ ਜਿਹੀ ਟੈਨਸ਼ਨ ਹੈ, ਉੱਥੇ ਹੀ ਬਾਹਰ ਉਸੇ ਗਲੀ ਵਿੱਚ ਇੱਕ ਵੱਖਰਾ ਹੀ ਸ਼ੋਰ ਮਚਿਆ ਹੋਇਆ ਹੈ ਤੇ ਇਹੀ ਉਹ ਸੀਨ ਹੈ ਜਿਹੜਾ ਸਾਰੀ ਕਹਾਣੀ ਦਾ ਰੁਖ ਹੀ ਬਦਲ ਕੇ ਰੱਖ ਦੇਵੇਗਾ।
ਤਾਂ ਬਾਹਰ ਕੀ ਹੋ ਰਿਹਾ ਹੈ? ਇੱਕ ਅਮੀਰ ਗੁਆਂਢੀ ਦਾ ਕੋਈ 8-9 ਸਾਲ ਦਾ ਪੋਤਾ ਹੈ ਤੇ ਉਹ ਇੱਕ ਲੱਖਾਂ ਦੀ ਬਿਲਕੁਲ ਨਵੀਂ ਨਕੋਰ ਅਸਲੀ ਕਾਰ ਚਲਾ ਰਿਹਾ ਹੈ। ਪਰ ਉਹ ਚਲਾ ਨਹੀਂ ਰਿਹਾ ਹੈ, ਸਗੋਂ ਖੇਡ ਰਿਹਾ ਹੈ। ਕਦੇ ਬਜਰੀ ਦੇ ਢੇਰਾਂ ਤੇ ਗੱਡੀ ਚੜ੍ਹਾ ਰਿਹਾ ਹੈ, ਕਦੇ ਮੋੜ ਤੇ ਕੰਧ 'ਚ ਮਾਰਨ ਵਾਲਾ ਹੋ ਰਿਹਾ ਹੈ ਤੇ ਕਦੇ ਰੇਤ ਦੇ ਢੇਰ ਤੇ ਟਾਇਰ ਘੁਮਾ ਘੁਮਾ ਕੇ ਮਜ਼ੇ ਲੈ ਰਿਹਾ ਹੈ। ਮਤਲਬ ਉਸਦੇ ਲਈ ਲੱਖਾਂ ਦੀ ਅਸਲੀ ਕਾਰ ਵੀ ਇੱਕ ਖਿਡੌਣਾ ਹੀ ਹੈ।
ਤਾਂ ਦੇਖਿਆ, ਇੱਕੋ ਗਲੀ ਪਰ ਦੋ ਬਿਲਕੁਲ ਵੱਖਰੀਆਂ ਦੁਨੀਆਵਾਂ। ਚਲੋ ਹੁਣ ਇਸੇ ਨੂੰ ਥੋੜਾ ਹੋਰ ਡੂੰਘਾਈ ਨਾਲ ਸਮਝਦੇ ਹਾਂ। ਇੱਕੋ ਗਲੀ 'ਚ ਰਹਿਣ ਵਾਲੇ ਦੋ ਬੱਚੇ, ਪਰ ਉਹਨਾਂ ਦੀ ਸੱਚਾਈ, ਉਹਨਾਂ ਦੀ ਹਕੀਕਤ ਕਿੰਨੀ ਵੱਖਰੀ ਹੈ।
ਇਹ ਫਰਕ ਦੇਖੋ, ਇੱਕ ਪਾਸੇ ਹੈ ਮੀਤ ਦੀ ਦੁਨੀਆ, ਜਿੱਥੇ ਇੱਕ ਛੋਟੀ ਜਿਹੀ ਖਿਡੌਣਾ ਕਾਰ ਹੈ ਜਿਸ ਨੂੰ ਹੱਥ ਲਾਉਣ ਦੀ ਵੀ ਮਨਾਹੀ ਹੈ। ਇਸ ਨਾਲ ਮਨ 'ਚ ਕੀ ਪੈਦਾ ਹੁੰਦਾ ਹੈ? ਚੀਜ਼ਾਂ ਦੀ ਕਮੀ ਦਾ ਅਹਿਸਾਸ, ਟੁੱਟਣ ਦਾ ਡਰ, ਇੱਕ ਚਿੰਤਾ। ਤੇ ਦੂਜੇ ਪਾਸੇ ਹੈ ਉਸ ਮੁੰਡੇ ਦੀ ਦੁਨੀਆ, ਜਿੱਥੇ ਲੱਖਾਂ ਦੀ ਅਸਲੀ ਕਾਰ ਹੈ ਤੇ ਉਸ ਨਾਲ ਵੀ ਖੇਡਿਆ ਜਾ ਰਿਹਾ ਹੈ। ਇਸ ਨਾਲ ਕੀ ਮਿਲਦਾ ਹੈ? ਬੇਫਿਕਰੀ, ਨਿਡਰਤਾ ਤੇ ਇੱਕ ਵੱਖਰਾ ਹੀ ਆਤਮ ਵਿਸ਼ਵਾਸ। ਇਹੀ ਹੈ ਆਰਥਿਕ ਅਸਮਾਨਤਾ ਦਾ ਅਸਰ, ਜੋ ਬੱਚਿਆਂ ਦੇ ਮਨਾਂ ਤੇ ਛੋਟੀ ਉਮਰ ਤੋਂ ਹੀ ਪੈਣਾ ਸ਼ੁਰੂ ਹੋ ਜਾਂਦਾ ਹੈ।
ਤਾਂ ਗੱਲ ਸਿਰਫ ਪੈਸੇ ਦੀ ਨਹੀਂ ਹੈ, ਗੱਲ ਇਸ ਤੋਂ ਕਿਤੇ ਡੂੰਘੀ ਹੈ। ਗੱਲ ਇਸ ਚੀਜ਼ ਦੀ ਹੈ ਕਿ ਕਿਵੇਂ ਸਾਡੇ ਆਰਥਿਕ ਹਾਲਾਤ ਤੈਅ ਕਰਦੇ ਹਨ ਕਿ ਸਾਡੇ ਬੱਚਿਆਂ ਦੇ ਅੰਦਰ ਡਰ ਪੈਦਾ ਹੋਵੇਗਾ ਜਾਂ ਆਤਮ ਵਿਸ਼ਵਾਸ। ਇਹੀ ਚੀਜ਼ਾਂ ਉਹਨਾਂ ਦੇ ਪੂਰੇ ਭਵਿੱਖ ਦੀ, ਉਹਨਾਂ ਦੇ ਕਿਰਦਾਰ ਦੀ ਨੀਂਹ ਰੱਖਦੀਆਂ ਨੇ।
ਤੇ ਹੁਣ ਕਹਾਣੀ ਆਉਂਦੀ ਹੈ ਆਪਣੇ ਸਭ ਤੋਂ ਅਹਿਮ ਮੋੜ ਤੇ। ਇਹ ਉਹ ਪਲ ਹੈ ਜਦੋਂ ਕਹਾਣੀਕਾਰ, ਯਾਨੀ ਮੀਤ ਦਾ ਪਿਤਾ, ਉਸ ਨੂੰ ਇੱਕ ਬਹੁਤ ਵੱਡੀ ਗੱਲ ਸਮਝ ਆਉਂਦੀ ਹੈ ਤੇ ਉਹ ਇੱਕ ਅਜਿਹਾ ਫੈਸਲਾ ਕਰਦਾ ਹੈ ਜਿਹੜਾ ਸਭ ਕੁਝ ਬਦਲ ਦਿੰਦਾ ਹੈ।
ਸੋਚ ਕੇ ਦੇਖੋ, ਜਦੋਂ ਉਸ ਪਿਤਾ ਨੇ ਆਪਣੀ ਅੱਖਾਂ ਸਾਹਮਣੇ ਇਹ ਦੋਵੇਂ ਦੁਨੀਆਵਾਂ ਦੇਖੀਆਂ, ਇੱਕ ਪਾਸੇ ਆਪਣੀ ਧੀ ਇੱਕ ਖਿਡੌਣੇ ਨੂੰ ਤਰਸਦੀ ਤੇ ਦੂਜੇ ਪਾਸੇ ਉਹ ਮੁੰਡਾ ਇੱਕ ਅਸਲੀ ਕਾਰ ਨੂੰ ਖਿਡੌਣਾ ਸਮਝਦਾ, ਤਾਂ ਉਸ ਦੇ ਦਿਲ ਤੇ ਕੀ ਬੀਤੀ ਹੋਵੇਗੀ? ਉਸ ਨੂੰ ਕੀ ਸਮਝ ਆਇਆ ਹੋਵੇਗਾ?
ਤੇ ਫਿਰ ਉਹ ਪਿਤਾ ਇੱਕ ਕੰਮ ਕਰਦਾ ਹੈ, ਬਹੁਤ ਛੋਟਾ ਜਿਹਾ ਪਰ ਬਹੁਤ ਵੱਡਾ। ਉਸ ਨੂੰ ਅਹਿਸਾਸ ਹੋ ਜਾਂਦਾ ਹੈ ਕਿ ਇੱਕ ਸ਼ੀਸ਼ੇ ਪਿੱਛੇ ਪਏ ਖਿਡੌਣੇ ਨਾਲੋਂ ਕਿਤੇ ਜ਼ਿਆਦਾ ਕੀਮਤੀ ਹੈ ਉਸ ਦੀ ਧੀ ਦੀ ਖੁਸ਼ੀ, ਉਸ ਦਾ ਆਤਮ ਵਿਸ਼ਵਾਸ। ਉਹ ਚੁੱਪਚਾਪ ਅੰਦਰ ਜਾਂਦਾ ਹੈ, ਸ਼ੋਕੇਸ ਖੋਲ੍ਹਦਾ ਹੈ ਤੇ ਉਹ ਕਾਰ ਕੱਢ ਕੇ ਆਪਣੀ ਧੀ ਦੇ ਹੱਥ 'ਚ ਫੜਾ ਦਿੰਦਾ ਹੈ।
ਤਾਂ ਫਿਰ ਇਸ ਛੋਟੀ ਜਿਹੀ ਕਹਾਣੀ ਦਾ ਵੱਡਾ ਸੰਦੇਸ਼ ਕੀ ਨਿਕਲਦਾ ਹੈ? ਆਓ ਇਸ ਦੇ ਕੁਝ ਮੁੱਖ ਨੁਕਤਿਆਂ ਤੇ ਝਾਤ ਮਾਰੀਏ।
ਦੇਖੋ, ਇਸ ਕਹਾਣੀ ਦਾ ਸੰਦੇਸ਼ ਬਹੁਤ ਸਾਫ਼ ਤੇ ਬਹੁਤ ਡੂੰਘਾ ਹੈ। ਇਹ ਸਾਨੂੰ ਦੱਸਦੀ ਹੈ ਕਿ ਬੱਚਿਆਂ ਦਾ ਵਿਕਾਸ ਚੀਜ਼ਾਂ ਨੂੰ ਸਾਂਭ-ਸਾਂਭ ਕੇ ਰੱਖਣ ਨਾਲ ਨਹੀਂ ਹੁੰਦਾ, ਸਗੋਂ ਉਹਨਾਂ ਨੂੰ ਵਰਤਣ ਦੇ, ਉਹਨਾਂ ਤੋਂ ਸਿੱਖਣ ਦੇ ਮੌਕੇ ਦੇਣ ਨਾਲ ਹੁੰਦਾ ਹੈ। ਕਈ ਵਾਰ ਇੱਕ ਟੁੱਟਿਆ ਹੋਇਆ ਖਿਡੌਣਾ ਇੱਕ ਬੱਚੇ ਦੇ ਆਤਮ ਵਿਸ਼ਵਾਸ ਨੂੰ ਜੋੜਨ ਦੀ ਕੀਮਤ ਹੁੰਦਾ ਹੈ, ਤੇ ਇਹ ਕੀਮਤ ਬਹੁਤ ਛੋਟੀ ਹੈ।
ਤੇ ਜਾਂਦੇ-ਜਾਂਦੇ ਇਹ ਕਹਾਣੀ ਸਾਨੂੰ ਸਾਰਿਆਂ ਨੂੰ ਇੱਕ ਸਵਾਲ ਪੁੱਛਦੀ ਹੈ ਕਿ ਸਾਡੀ ਆਪਣੀ ਜ਼ਿੰਦਗੀ ਵਿੱਚ ਅਜਿਹੇ ਕਿਹੜੇ ਖਜ਼ਾਨੇ ਨੇ ਜਿਨ੍ਹਾਂ ਨੂੰ ਅਸੀਂ ਸਿਰਫ ਸ਼ੀਸ਼ੇ ਪਿੱਛੇ ਸਜਾ ਕੇ ਰੱਖਿਆ ਹੋਇਆ ਹੈ? ਕੀ ਉਹ ਕੋਈ ਕਿਤਾਬ ਹੈ, ਕੋਈ ਹੁਨਰ ਹੈ ਜਾਂ ਕੋਈ ਮੌਕਾ ਜਿਸ ਨੂੰ ਅਸੀਂ ਟੁੱਟਣ ਦੇ ਡਰੋਂ ਵਰਤ ਹੀ ਨਹੀਂ ਰਹੇ? ਇਸ ਬਾਰੇ ਸੋਚਿਓ ਜ਼ਰੂਰ।